ਮਾਮਲਾ ਪਿੰਡ ਸੁਰ ਸਿੰਘ ਦਾ ਏ, ਜਿੱਥੇ ਕਿ ਗਰੀਬ ਪਰਿਵਾਰਾਂ ਦੇ ਕੱਟੇ ਗਏ ਰਾਸ਼ਨ ਕਾਰਡ ਗੁੱਸੇ ਦੇ ਵਿੱਚ ਲੋਕਾਂ ਨੇ ਆਫਿਸ ਜਾਂਦਿਆਂ ਹੋਇਆਂ ਐਮਐਲਏ ਘੇਰਿਆ ਅਤੇ ਇਸੇ ਦੌਰਾਨ ਮਾਮਲਾ ਕਾਫੀ ਗਰਮ ਹੁੰਦਾ ਹੋਇਆ ਨਜ਼ਰ ਆਇਆ। ਐਮਐਲਏ ਨੇ ਗੁੱਸੇ ਦੇ ਵਿੱਚ ਆ ਕੇ ਉੱਚ ਅਧਿਕਾਰੀਆਂ ਨੂੰ ਫੋਨ ਕਰ ਦਿੱਤਾ ਤੇ ਵੱਡੀਆਂ ਗੱਲਾਂ ਆਖੀਆਂ ਨੇ ਕਿ ਜੇਕਰ ਲੋਕਾਂ ਨੇ ਸਾਨੂੰ ਹੀ ਉਲਾਂਭੇ ਦੇਣੇ ਆ ਤਾਂ ਤੁਸੀਂ ਬਦਲੀ ਕਰਵਾ ਕੇ ਕਿਤੇ ਹੋਰ ਚਲੇ ਜਾਓ, ਮੈਂ ਨਵੇਂ ਬੰਦੇ ਲੈ ਕੇ ਆਵਾਂਗਾ। ਗਰੀਬ ਪਰਿਵਾਰਾਂ ਨੇ ਮਦਦ ਦੀ ਗੁਹਾਰ ਲਗਾਈ ਸੀ ਕਿ ਸਾਡੇ ਰਾਸ਼ਨ ਕਾਰਡ ਕੱਟੇ ਗਏ ਨੇ। ਸੋ ਕੀ ਹੈ ਪੂਰਾ ਮਾਮਲਾ, ਸੋ ਆਓ ਦੇਖਦੇ ਹਾਂ ਇਸ ਵੀਡੀਓ ਦੇ ਜ਼ਰੀਏ।
ਮਾਤਾ ਜੀ, ਕੀ ਨਾਂ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ, ਕੀ ਮੁਸ਼ਕਲ ਅੱਜ ਇਕੱਠੇ ਹੋਏ ਸਾਰੇ?
ਸਾਡੇ ਨਾ ਸਾਨੂੰ ਕਣਕ ਨਹੀਂ ਮਿਲਦੀ, ਸਾਡੀ ਪੈਲੀ ਬੰਨਾ ਨਹੀਂ ਹੈਗਾ ਤੇ ਕਣਕ ਨਹੀਂ ਮਿਲਦੀ, ਸਾਡੀ ਕੱਟੀ ਗਈ ਸਾਰੀ।
ਸਾਡੀ ਕਣਕ ਕੱਟਤੀ ਆ।
ਵਾਰੀ ਵਾਰੀ ਬੋਲੋ।
ਸਾਰੀ ਕੱਟੀ ਗਈ ਸਾਡੀ ਸਾਰੀ, ਨਾ ਸਾਡੇ ਮੁੰਡੇ ਨੂੰ ਮਿਲਦੀ ਨਾ ਸਾਨੂੰ ਮਿਲਦੀ ਦੋਵਾਂ ਨੂੰ।
ਕਿੰਨੇ ਜੀਆਂ ਦੀ ਕਣਕ ਸੀ ਤੁਹਾਡੀ?
ਸਾਡੇ ਤੇ ਤਿੰਨਾਂ ਜੀਆਂ ਦੀ ਕੱਟੀ ਗਈ ਆ।
ਤੁਸੀਂ ਡਿਪੂ ਹੋਲਡਰ ਕੋਲ ਗਏ ਆ?
ਹਾਂਜੀ।
ਕੀ ਆਖਿਆ ਉਹਨੇ?
ਉਹਨਾਂ ਆਖਿਆ ਵੀ ਤੁਹਾਡੀ ਪਿੱਛੋਂ ਕੱਟੀ ਆ, ਪਰਚੀ ਨਹੀਂ ਕੱਟੀ ਉਹਨਾਂ।
ਪਿੱਛੋਂ ਕੱਟੀ ਹੈ।
ਹਾਂ, ਨਾ ਉਹਦਾ ਲੱਗਾ ਹੀ ਨਹੀਂ ਦੜੀ ਦੇ ਦਾ।
ਅੰਗੂਠਾ ਲੱਗਾ ਨਹੀਂ ਤੁਹਾਡਾ? ਚਲੋ ਠੀਕ। ਹਾਂਜੀ।
ਸਾਡੀ ਕਣਕ ਕੱਟੀ ਗਈ ਆ, ਚੌਂ ਜੀਆਂ ਦੀ ਕਣਕ ਆਉਂਦੀ ਤੇ ਸਾਨੂੰ ਕਣਕ ਨਹੀਂ ਦਿੱਤੀ ਉਹਨਾਂ ਨੇ, ਕਿ ਅਜੇ ਅੰਗੂਠਾ ਨਹੀਂ ਲੱਗਾ ਤੇ ਉਹਨਾਂ ਉਸੇ ਵੇਲੇ ਆਖ ਦਿੱਤਾ ਕਣਕ ਕੱਟੀ ਗਈ ਤੁਹਾਡੀ। ਤੇ ਸਾਨੂੰ ਨਾ, ਅਸੀਂ ਤੇ ਦਿਹਾੜੀਦਾਰ ਹੈਗੇ ਆ, ਸਾਸੀ ਸਿੰਘ ਆ ਅਸੀਂ।
ਤੁਸੀਂ ਜ਼ਿਮੀਂਦਾਰ ਫੈਮਿਲੀ ਨਾਲੋਂ? ਅੱਛਾ ਅੱਛਾ, ਚਲੋ।
ਹਾਂ।
ਮੇਰਾ ਨਾਮ ਪੈਲੀ ਬੰਨਾ ਹੈਗਾ ਵਾ, ਨਾ ਕਮਾਉਣ ਵਾਲਾ ਹੀ ਹੈਗਾ ਕੋਈ।
ਨਾ ਕੋਈ ਕਮਾਉਣ ਵਾਲਾ ਹੈ। ਪਰਿਵਾਰ ਚ ਕੌਣ ਕੌਣ ਜੇ?
ਹਾਂਜੀ, ਪਰਿਵਾਰ ਚ ਅਸੀਂ ਦੋਵੇਂ ਆ ਮੀਆਂ ਬੀਬੀ।
ਅੱਛਾ, ਬਜ਼ੁਰਗ ਹੈ ਤੁਹਾਡਾ?
ਹਾਂਜੀ।
ਤੇ ਬੱਚੇ ਬੁੱਚੇ ਤੁਹਾਡੇ?
ਬੱਚਾ ਨਹੀਂ ਮੇਰਾ ਕੋਈ, ਮੇਰੀਆਂ ਗੁੱਡੀਆਂ ਸੀ, ਉਹ ਵਿਆਹ ਤੇ ਕਰ ਚੱਲੇ।
ਉਹ ਵਿਆਹਤੀਆਂ। ਤੁਸੀਂ ਦੋਵੇਂ ਜੀ ਰਹਿੰਦੇ ਹੋ?
ਹਾਂਜੀ ਹਾਂਜੀ।
ਤੁਹਾਡੀ ਪੈਲੀ ਵੀ ਨਹੀਂ ਹੈਗੀ?
ਨਾ ਜੀ, ਮਤਲਬ ਹਾਂ, ਸਾਡਾ ਉਹ ਕੱਟ ਕੱਟਤਾ।
ਤੁਹਾਡਾ ਵੀ ਕਾਰਡ ਕੱਟਤਾ? ਕਿੰਨੇ ਚਿਰ ਤੋਂ ਕੱਟਿਆ ਗਿਆ?
ਸਾਡੇ 4 ਮਹੀਨੇ ਹੋ ਗਏ ਜੇ।
4 ਮਹੀਨੇ ਹੋ ਗਏ।
ਹਾਂਜੀ।
ਹਾਂਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਬਿੰਦਰ ਕੌਰ ਆ, ਪਰਮਜੀਤ ਸਿੰਘ।
ਜੀ।
ਤੇ 8 ਸਾਲ ਹੋ ਗਏ ਵੀਰੇ ਸਾਡੀ ਕਣਕ ਕੱਟੀ ਨੂੰ।
8 ਸਾਲ ਹੋ ਗਏ?
ਹਾਂਜੀ, 8 ਸਾਲ ਤੋਂ ਪਹਿਲਾਂ ਕਣਕ ਮਿਲਦੀ ਰਹੀ ਆ।
8 ਸਾਲ ਤੋਂ ਨਹੀਂ ਮਿਲੀ? ਪਹਿਲਾਂ ਮਿਲਦੀ ਰਹੀ ਹੈ।
ਹਾਂਜੀ ਹਾਂਜੀ, ਛਿਆਂ ਜੀਆਂ ਦੀ ਕਣਕ ਮਿਲਦੀ ਹੁੰਦੀ ਸੀ ਤੇ ਇੱਕਦਮ ਹੀ ਉਹਨਾਂ ਸਾਰੀ ਕੱਟ ਦਿੱਤੀ, ਆਖ ਦਿੱਤਾ ਵੀ ਤੁਹਾਡੇ ਪਿੱਛੋਂ ਕੱਟਿਆ ਗਿਆ ਵਾ।
ਉਸ ਤੋਂ ਬਾਅਦ ਤੁਸੀਂ ਗਏ ਨਹੀਂ ਕਿਸੇ ਕੋਲ ਡਿਪੂ ਹੋਲਡਰ?
ਬੜੇ ਥਾਈਂ ਗਏ ਆ ਤੇ ਇਹੋ ਆਂਦੇ ਉੱਤੋਂ ਕੱਟੀ ਗਈ ਕਣਕ। ਹਾਂ, ਕਿਸੇ ਨੇ ਸੁਣਾਈ ਨਹੀਂ ਕੀਤੀ।
ਨਹੀਂ ਤੇ ਉਸ ਤੋਂ 8 ਸਾਲ ਬਾਅਦ ਕਈ ਵਾਰੀ ਕਾਰਡ ਬਣੇ ਆ, ਕਈ ਵਾਰੀ ਕੱਟੇ ਗਏ ਆ, ਉਦੋਂ ਬਾਅਦ ਤੁਸੀਂ ਗਏ ਹੀ ਨਹੀਂ?
ਨਹੀਂ, ਕਾਰਡ ਬਣਾਉਣੇ, ਜਿੱਥੇ ਵੀ ਆਉਂਦੇ ਕਾਰਡ ਬਣਨੇ, ਅਸੀਂ ਬਣਾਉਣੇ ਕਾਰਡ ਤੇ ਆਂਦੇ ਨਹੀਂ ਕਣਕ ਤੁਹਾਨੂੰ ਮਿਲਣੀ ਨਹੀਂ, ਕਣਕ ਪਿੱਛੋਂ ਕੱਟੀ ਆ।
ਪਿੱਛੋਂ ਹੀ ਕੱਟੀ ਹੈ। ਚਲੋ ਠੀਕ।
ਹਾਂਜੀ, ਇਹ ਤਰ੍ਹਾਂ ਆਖ ਕੇ ਟਾਲ ਦਿੰਦੇ ਆ।
ਹਾਂ ਵੀਰੇ, ਕੀ ਕੀ ਕਹਿਣਾ ਚਾਹੁੰਦੇ ਹੋ?
ਇਹ ਮਹਾਰਾਜ, ਮੈਂ ਇਹੋ ਗੱਲ ਹੀ ਕਹਿਣਾ ਚਾਹਣਾ, ਇਹ ਜਿਹੜਾ ਗਰੀਬਾਂ ਨਾਲ ਧੱਕਾ ਹੋ ਰਿਹਾ, ਇਹ ਨਾ ਹੋਵੇ। ਇਹ ਕਣਕ ਇਹਨਾਂ ਨੂੰ ਕਈ ਵਾਰ ਤੇ ਪਹਿਲੀ ਤੇ ਗੱਲ ਇਹ ਆ ਵੀ ਡਿਪੂ ਵਾਲੇ ਪੂਰੀ ਨਹੀਂ ਦਿੰਦੇ, ਤੇ ਜੇ ਵਿਚਾਰਿਆਂ ਨੂੰ ਪੂਰੀ ਮਿਲ ਲੱਗਦੀ ਆ ਤੇ ਹੁਣ ਉੱਕਾ ਹੀ ਕੱਟਤੀ ਆ। ਆ ਸਾਰੇ ਜਿੰਨੇ ਤੁਹਾਡੇ ਸਾਹਮਣੇ ਖਲੋਤੇ, ਇਹਨਾਂ ਦੀ ਕਣਕ ਕੱਟੀ ਆ। ਇਹਨਾਂ ਨਾਲ ਧੱਕਾ ਹੋ ਰਿਹਾ, ਧੱਕਾ ਨਹੀਂ ਹੋਣਾ ਚਾਹੀਦਾ। ਤੇ ਇਹ ਅਸੀਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ। ਮੈਂ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਹਾਰਾਜ, ਵੋਟਾਂ ਤੁਹਾਨੂੰ ਪਾਈਆਂ ਇਹਨਾਂ ਨੇ ਗਰੀਬਾਂ ਲੋਕਾਂ ਨੇ, ਉਦੋਂ ਇਹਨਾਂ ਦੀ ਵੋਟ ਵੇਲੇ ਦਿਸ ਪਏ ਆ, ਉਦੋਂ ਨਹੀਂ ਕੱਟਿਆ ਗਿਆ, ਉਦੋਂ ਵੋਟ ਚੋਂ ਨਾਂ ਨਹੀਂ ਕੱਟਿਆ ਗਿਆ, ਉਦੋਂ ਵੋਟਾਂ ਪਾਈਆਂ ਧੜਾ ਧਾੜ ਇਹਨਾਂ ਨੇ, ਤੇ ਹੁਣ ਆਣ ਕੇ ਕਣਕ ਦੇ ਵਿੱਚ ਨਾਂ ਕੱਟਦਾ ਜੀ, ਤੁਹਾਡਾ ਨਾਂ ਕੱਟਿਆ ਗਿਆ।
ਇਹ ਸੁਰ ਸਿੰਘ ਪਿੰਡ ਦੇ ਕਿੰਨੇ ਡਿਪੂ ਨੇ ਟੋਟਲ?
ਇਹ ਡਿਪੂ ਮੇਰੇ ਹਿਸਾਬ ਨਾਲ ਹੋਣਗੇ ਕੋਈ 16 17 ਤੇ ਹੋਣਗੇ।
ਤੇ ਸਾਰਿਆਂ ਡਿਪੂਆਂ ਤੋਂ ਹੀ ਕੱਟੀ ਆ ਜੀ, ਸਾਰਿਆਂ ਡਿਪੂਆਂ ਤੋਂ ਘੱਟ ਤੋਂ ਘੱਟ 700 ਕਾਰਡ ਕੱਟਤਾ ਜੀ ਇਹਨਾਂ ਨੇ।
700 ਕਾਰਡ ਕੱਟਤਾ?
ਹਾਂਜੀ।
ਇਹ ਕੱਟੇ ਗਏ ਗਰੀਬ ਪਰਿਵਾਰਾਂ ਦੇ ਕੱਟੇ ਗਏ?
ਕੱਟੇ ਗਰੀਬ ਪਰਿਵਾਰਾਂ ਦੇ ਗਏ ਆ ਜੀ। ਤੁਸੀਂ ਤਗੜੇ ਲੋਕ ਵੇਖ ਲਿਓ ਜੀ, ਇੱਥੇ ਥੋੜੇ ਦਿਨਾਂ ਨੂੰ ਕਣਕ ਮਿਲਣੀ ਆ। ਜਿਨ੍ਹਾਂ ਦੀ ਕੋਈ 50-50 ਕਿੱਲੇ ਪੈਲੀ ਆ, ਜਿਨ੍ਹਾਂ ਦੀ 50-50 ਕਿੱਲੇ ਪੈਲੀ ਆ, ਉਹ ਮਹਾਰਾਜ ਟਰਾਲੀਆਂ ਲੱਦ ਲੱਦ ਕੇ ਖੜ ਰਹੇ ਆ।
ਅੱਛਾ, 50 ਕਿੱਲੇ ਵਾਲੇ ਵੀ ਲਾਈਨ 'ਚ?
50 ਕਿੱਲਿਆਂ ਵਾਲੇ ਵੀ ਲਾਈਨ 'ਚ ਲੱਗੇ ਹੁੰਦੇ ਆ। ਪਹਿਲੀ ਤਾਂ ਗੱਲ ਉਹਨਾਂ ਨੂੰ ਲਾਈਨ 'ਚ ਲੱਗਣ ਹੀ ਨਹੀਂ ਦਿੰਦੇ ਡਿਪੂ ਵਾਲੇ ਮਹਾਰਾਜ। ਉਹਨਾਂ ਨੂੰ ਉਤਰਾ ਹੀ ਫੋਨ ਕਰ ਦਿੰਦੇ ਆ, ਭਾਵੇਂ ਰਾਤ ਨੂੰ ਆ ਜਾਓ, ਤੁਹਾਡੀ ਕਣਕ ਪਈ ਹੋਊਗੀ, ਲੱਦ ਕੇ ਲੈ ਜਾਇਓ ਜੀ। ਤੇ ਗਰੀਬ ਲੋਕ ਜਿਹੜੇ ਤੜਕੇ ਵਿਚਾਰੇ ਜਾਂਦੇ ਆ, ਉਹਨਾਂ ਨੂੰ ਤਾਂ ਵੀ ਨਹੀਂ ਕਣਕ ਦਿੰਦੇ।
ਲਾਈਨਾਂ 'ਚ ਲੱਗੇ
ਲਾਈਨਾਂ 'ਚ ਲੱਗੇ ਹੁੰਦੇ ਆ, ਤਗੜੇ ਮਗਰੋਂ ਆਉਂਦੇ ਆ, ਪਹਿਲਾਂ ਆਣ ਕੇ ਕਣਕ ਲੈ ਕੇ ਗਾਂਹ ਜਾਂਦੇ ਆ ਜੀ।
ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਸ਼ਾਮ ਸਿੰਘ ਨਾਂ ਹੈ ਜੀ।
ਸ਼ਾਮ ਸਿੰਘ ਜੀ, ਤੁਹਾਨੂੰ ਕੀ ਮੁਸ਼ਕਲ ਆਈ ਹੈ?
ਨਹੀਂ ਜੀ, ਸਾਡੇ ਪੰਜਾਂ ਜੀਆਂ ਦੀ ਕਣਕ ਮਿਲਦੀ ਪਹਿਲਾਂ, ਹੁਣ ਤਿੰਨਾਂ ਦੇ ਦਿੰਦੇ ਆ, ਦੋ ਦੇ ਦਿੰਦੇ ਨੇ ਤੇ ਉਹ ਅੱਗੋਂ ਲੜਨ ਨੂੰ ਪੈਂਦੇ ਨੇ। ਉਹ ਆਂਦੇ ਤੁਹਾਡੇ ਕੱਟੀ ਗਈ ਹੈ, ਕੱਟੀ ਗਈ ਹੈ। ਮੇਰੇ ਕੱਟੀ ਨੂੰ 4 ਸਾਲ ਹੋ ਗਏ, ਕੋਈ ਨਹੀਂ ਸੁਣ ਰਿਹਾ ਜੀ।
ਅੱਛਾ, ਤੁਸੀਂ ਜ਼ਿਮੀਂਦਾਰ ਫੈਮਿਲੀ ਹੋ?
ਨਹੀਂ ਜੀ, ਅਸੀਂ ਤੇ ਸੇਵਾ ਕਰਦੇ ਹਾਂ ਗੁਰੂ ਘਰ ਜੀ।
ਅੱਛਾ ਅੱਛਾ, ਨਹੀਂ ਤੁਹਾਡੀ ਪੈਲੀ ਨਹੀਂ ਹੈਗੀ?
ਨਹੀਂ, ਪੈਲੀ ਨਹੀਂ ਸਾਡੇ।
ਪੈਲੀ ਨਹੀਂ ਹੈਗੀ ਤੁਹਾਡੀ। ਠੀਕ। ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਇਹ ਭਾਜੀ ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਕਿਉਂ ਮੁਸ਼ਕਲ ਹੈ ਤੁਹਾਡੀ?
ਇਹ ਮੁਸ਼ਕਲ ਹੈ ਵੀ ਕਣਕ ਨੂੰ 8-9 ਸਾਲ ਹੋ ਗਏ ਆ, ਨਹੀਂ ਮਿਲੀ ਤੇ ਗਰੀਬਣੀ ਮੈਂ ਹੈਗੀ ਆ, ਮੰਗ ਕੇ ਖਾਣ ਵਾਲੀ, ਸਾਂਸੀ ਸਿੰਘ ਹੁੰਨੇ ਆ। ਇੱਕ ਬੱਚਾ ਵਾ ਤੇ ਕਣਕ ਸਾਨੂੰ 6 ਜਾਣਿਆਂ ਨੂੰ ਨਹੀਂ ਮਿਲਦੀ।
ਛੇ ਜਾਣਿਆਂ ਨੂੰ ਨਹੀਂ ਮਿਲਦੀ?
ਹਾਂਜੀ।
ਕਿੰਨੇ ਚਿਰ ਤੋਂ ਨਹੀਂ ਮਿਲ ਰਹੀ?
8-9 ਸਾਲ ਹੋ ਗਏ ਆ।
8-9 ਸਾਲ ਤੋਂ ਤੁਸੀਂ ਕਿਸੇ ਕੋਲ ਪਹੁੰਚ ਕੀਤੀ ਆ ਸਰਕਾਰ?
ਬਹੁਤ ਜ਼ਿਆਦਾ, ਕਦੇ ਉੱਥੇ ਕਾਰਡ ਲੈ ਕੇ ਜਾ, ਕਦੇ ਉੱਥੇ ਲੈ ਕੇ ਜਾ, ਸਾਰਿਆਂ ਦੇ ਨਾਂ ਕੱਟੇ।
ਨਾ ਕੱਟੇ।
ਹਾਂਜੀ।
ਠੀਕ ਹੈ ਮੇਰੀ ਵੀ।
ਕਿੰਨੇ ਦਿਨਾਂ ਤੋਂ ਕੱਟੀ ਤੁਹਾਡੀ ਕਣਕ?
ਮੇਰੇ ਤੋਂ ਸਾਲ ਸਾਰਾ ਹੋ ਚੱਲਿਆ ਜੀ।
ਸਾਲ ਹੋ ਗਿਆ?
ਹਾਂ।
ਸਾਲ ਦੀ ਮਿਲੀ ਨਹੀਂ ਗੀ?
ਨਾ।
ਤੁਸੀਂ ਕਿਸੇ ਕੋਲ ਪਹੁੰਚ ਕੀਤੀ ਸਰਕਾਰ?
ਨਾ ਨਾ ਪੁੱਤ, ਇਹਨਾਂ ਨੂੰ ਦੱਸਦੇ ਰਹੇ ਡਿਪੂ ਵਾਲੇ ਨੂੰ, ਹੋਰ ਕਿਹਨੂੰ ਦੱਸਣਾ।
ਕੀ ਕਹਿੰਦੇ ਡਿਪੂ ਵਾਲੇ?
ਆ ਦਿੰਦੇ ਨੈਟ ਤੇ ਨਾਂ ਨਹੀਂ ਚੜਿਆ।
ਡਿਪੂ ਵਾਲੇ ਕੀ ਕਹਿੰਦੇ?
ਆਂਦੇ ਨੈਟ ਤੇ ਨਾਂ ਨਹੀਂ ਚੜਿਆ।
ਨੈਟ ਤੇ ਨਾਂ ਹੀ ਨਹੀਂ ਚੜਿਆ। ਚਲੋ ਠੀਕ।
ਮੇਰਾ ਵੀਰ, ਜੇ ਹੁਣ ਮੈਨੂੰ ਜੇ ਕਣਕ ਦੀ ਰਿਸਪੌਂਸਿਬਿਲਟੀ ਯਾਰ ਤੁਹਾਡੀ ਆ, ਵੇਖੋ ਜੇ ਮੈਂ ਵੀਰੇ ਮੈਨੂੰ ਇਦਾਂ ਪਿੰਡਾਂ 'ਚ ਲਾਮੇ ਮਿਲੇ ਤੇ ਮੈਂ ਤੁਹਾਡਾ ਸਾਰਾ ਜਿਹੜਾ ਹੈਗਾ ਵਾ ਜੀ, ਇਹ ਤੁਹਾਨੂੰ ਇਹਨਾਂ ਨੂੰ ਇਹਨਾਂ ਦੇ ਸਾਰਿਆਂ ਨੂੰ ਤੁਸੀਂ ਫਿਰ ਆਪਣੀਆਂ ਬਦਲੀਆਂ ਕਰਾ ਕੇ ਹੋਰ ਚਲ ਜਾਓ, ਮੈਂ ਨਵੇਂ ਬੰਦੇ ਲੈ ਆਉਂਗਾ ਜੀ ਇੱਥੇ। ਕਿਉਂਕਿ ਮੈਨੂੰ ਲਾਮੇ ਨਹੀਂ ਵੀਰੇ, ਮੈਂ ਲੋਕਾਂ ਤੋਂ ਲਾਮੇ ਨਹੀਂ ਸੁਣਨੇ। ਜਾਂ ਇੱਕ ਗੱਲ ਦੱਸੋ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ ਮੇਰਾ ਵੀਰ, ਕੋਈ ਤੁਹਾਡੇ ਤੋਂ ਮੇਰਾ ਬੰਦਾ, ਕੋਈ MLA ਦਾ ਬੰਦਾ ਕੋਈ ਮਹੀਨਾ ਲੈਂਦਾ?
Very good.
ਫਿਰ ਮੈਂ ਕਿਉਂ ਲਾਮੇ ਸੁਣਾ ਜੀ ਲੋਕਾਂ ਦੇ? ਜਾਂ ਮੇਰਾ ਵੀਰ ਮੈਂ ਕੋਈ ਡਿਪੂਆਂ ਤੋਂ ਹਿੱਸੇ ਲੈਣਾ?
ਵੈਰੀ ਗੁੱਡ ਜੀ, ਸਹੀ ਗੱਲ।
ਫਿਰ ਮੈਨੂੰ ਮੈਂ ਲੋਕਾਂ ਦੇ ਗਰੀਬ ਲੋਕ ਇਹ ਤਾਂ ਫਿਰ ਇਹੋ ਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਜੀ ਕੋਈ MLA ਨੇ ਹਿੱਸਾ ਰੱਖਿਆ ਹੋਊਗਾ ਜਾਂ ਸਾਨੂੰ ਨਹੀਂ ਮਿਲਦੀ। ਤੇ ਫਿਰ ਮੈਂ ਕਿ ਜ਼ਿੰਮੇਵਾਰੀ ਤੁਹਾਡੀ ਹੈ ਜੀ, ਇਹਦਾ ਜਵਾਬਦੇਹੀ ਬਣਾਓ ਉਹਨਾਂ ਲੋਕਾਂ ਨੂੰ। ਹਾਂ ਹਾਂ।
ਅੱਛਾ ਨਹੀਂ, ਮੈਨੂੰ ਮੇਰੇ ਬ੍ਰਦਰ ਇੱਕ ਤਾਂ ਹਾਂ, ਜਿਹੜੀ ਕਮੇਟੀ ਵੇਖੋ, ਜਿਹੜੀਆਂ ਕਮੇਟੀਆਂ, ਇੱਕ ਵਿਜੀਲੈਂਸ ਕਮੇਟੀਆਂ ਵੀ ਪਿੰਡਾਂ 'ਚ ਬਣੀਆਂ ਹੋਈਆਂ, ਜਿਹੜੀਆਂ ਕਮੇਟੀਆਂ ਵਾ, ਤੁਸੀਂ ਕਮੇਟੀਆਂ ਨੂੰ ਨਾਲ ਬਿਠਾ ਕੇ ਲੋਕਾਂ ਦੇ ਸਾਹਮਣੇ ਕਣਕ ਦਿਓ ਜੀ। ਪਹਿਲੀ ਗੱਲ ਤੁਸੀਂ ਆਪ ਆਣ ਕੇ ਵੰਡਾਓ। ਇੱਕ ਡੀਪੂ ਵਾਲੇ ਨੂੰ, ਉਹਨਾਂ ਨੂੰ ਬੰਦੇ ਦੇ ਪੁੱਤ ਬਣਾਓ ਜੀ, ਇਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂ ਗਾ ਇੱਥੇ। ਹਾਂ, ਇੱਕ ਲੋਕਾਂ ਨੂੰ ਇਹ ਬੋਲਦੇ ਮਾੜਾ ਵਾ, ਇਹਨਾਂ ਨੂੰ ਗੱਲ ਦੱਸੋ। ਇੱਕ ਮੈਂ ਇੱਥੇ ਹੁਣ ਮੇਰੇ ਕੋਲ ਇੱਕ ਵੀਡੀਓ ਆਈ ਹੈ ਜੀ, ਇੱਕ ਬੰਦੇ ਨੂੰ ਉਹ ਬੋਲ ਰਿਹਾ ਜੀ, ਜਾ ਮੈਂ ਤੈਨੂੰ ਨਹੀਂ ਕਣਕ ਦੇਣੀ। ਉਹਨੂੰ ਕਹੋ ਤੇਰੇ ਪਿਓ ਦਾ ਰਾਜ ਆ? ਵੀ ਜਦੋਂ ਤੁਸੀਂ ਗਰੀਬ ਲੋਕਾਂ ਦਾ, ਜਦੋਂ ਸਰਕਾਰ ਕਣਕ ਦੇ ਰਹੀ ਆ ਤੇ ਡੀਪੂ ਹੋਲਡਰ ਇਹ ਗੱਲ ਕਿਉਂ ਕਹਵੇ ਜੀ ਲੋਕਾਂ ਨੂੰ?
ਹਾਂਜੀ ਸਰ, ਇਹ ਜਿਹੜੇ ਗਰੀਬ ਪਰਿਵਾਰਾਂ ਦੇ ਕਾਰਡ ਕੱਟੇ ਗਏ, ਤੁਹਾਨੂੰ ਮਿਲਣ ਵਾਸਤੇ ਆਏ ਆ, ਕੀ ਕਹਿਣਾ ਚਾਹੋਗੇ?
ਮੇਰੇ ਵੀਰ, ਬਿਲਕੁਲ ਆ ਜਿਹੜੇ ਵਿਚਾਰੇ ਖੜੇ ਆ ਲੋਕ, ਮੈਨੂੰ ਨਹੀਂ ਲੱਗਦਾ ਵੀ ਇਹ ਵਿਚਾਰੇ ਇਹਨਾਂ ਦੇ ਵਿੱਚ ਕੋਈ ਜਿਹੜਾ ਵਾ ਅਮੀਰ ਹੋਵੇ, ਸਾਰੇ ਹੀ ਮਾਤੜ ਬੰਦੇ ਆ ਤੇ ਇਹ ਜਿਹਨੇ ਵੀ ਕੋਈ ਮਿਸਟੇਕ ਕੀਤੀ ਆ, ਇਹ ਬਹੁਤ ਮਾੜੀ ਗੱਲ ਕੀਤੀ ਉਹਨੇ, ਗਲਤੀ ਕੀਤੀ ਆ, ਕਿਉਂਕਿ ਮੈਂ ਕਹਿੰਦਾ ਵੀ ਜਿਹੜੇ ਅਧਿਕਾਰੀ ਆ, ਜਿਹੜੇ ਬੰਦੇ ਵੀ ਜੇ ਉਹਨਾਂ ਨੇ ਮਤਲਬ ਕੱਟਣੇ ਵੀ ਸੀ, ਉਹ ਪੂਰੀ ਵੈਰੀਫਿਕੇਸ਼ਨ ਕਰਕੇ ਕੱਟਦੇ।
ਜੀ।
ਜਿਹੜਾ ਕੋਈ ਵਾਕਿਆ ਹੀ ਕੋਈ ਜਿਹੜਾ ਬੰਦਾ ਜਿਹਦੇ ਕੋਲ ਜਾਇਦਾਦ ਹੈਗੀ ਆ, ਜਿਹਦੇ ਕੋਲ ਕੋਈ ਜ਼ਮੀਨ ਹੈਗੀ ਆ, ਉਹ ਵੀ ਕੋਈ 20 ਕਿੱਲੇ ਵਾਲਾ ਜ਼ਮੀਨ ਜਾਂ 10 ਕਿੱਲੇ ਵਾਲਾ ਮਾਤੜ ਜੇ ਜ਼ਿਮੀਂਦਾਰ ਦੇ ਵੀ ਨਹੀਂ ਕੱਟਣੇ ਚਾਹੀਦੇ ਤੇ ਗਰੀਬਾਂ ਦੇ ਵੀ ਨਹੀਂ ਕੱਟਣੇ ਚਾਹੀਦੇ। ਇਹ ਆਪਾਂ ਮਤਲਬ ਜਿਹੜਾ ਵਾ ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਇੱਕ ਜਿਹੜੀ ਐਪਲੀਕੇਸ਼ਨ ਲਿਖ ਕੇ ਦੇਣ ਜਿਨ੍ਹਾਂ ਦੇ ਕੱਟੇ ਗਏ ਆ। ਇੱਕ ਤਾਂ 10-15 ਦਿਨਾਂ ਤੱਕ ਵੈਸੇ ਵੀ ਨਵੇਂ ਸਿਰ ਤੋਂ ਸਾਰੇ ਜਿਹੜੇ ਕਾਰਡ ਉਹ ਬਣਨੇ ਸ਼ੁਰੂ ਹੋ ਰਹੇ ਆ, ਦੁਬਾਰਾ ਸਾਰੇ ਕਾਰਡ ਹੀ ਨਵੇਂ ਬਣਨੇ ਆ।
ਸਰ, ਇਹ ਜਿਨ੍ਹਾਂ ਤੋਂ ਹੁਣ ਜਿਨ੍ਹਾਂ ਦੇ ਅੱਜ ਕਾਰਡ ਕੱਟੇ ਗਏ ਆ, ਇਹਨਾਂ ਨੂੰ ਕੀ ਹੁਣ ਕਣਕ ਦਿੱਤੀ ਜਾਊਗੀ ਇਸ ਵਾਰ?
ਨਹੀਂ ਵੀਰੇ, ਕਣਕ ਅੱਜ ਮੈਂ ਕੋਈ ਮੀਡੀਆ ਦੇ ਸਾਹਮਣੇ ਗਲਤ ਨਹੀਂ ਗੱਲ ਕਰਕੇ ਜਾਊਂਗਾ। ਪਹਿਲਾਂ ਤਾਂ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਉਹ ਜਿਹੜੀ ਆ ਉਹ ਨਾਲ ਹੀ ਅਧਿਕਾਰੀਆਂ ਨੂੰ ਕਹਿੰਦੇ ਆ ਵੀ ਦੱਸੋ ਇਹਨਾਂ ਦੇ ਕਿਉਂ ਕੱਟੇ ਗਏ, ਤੇ ਫਿਰ ਇਹਨਾਂ ਦਾ ਕੋਈ ਪ੍ਰਬੰਧ ਕਰਵਾਉਣਾ।
ਸਰ, ਜਦੋਂ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ, ਪਿਛਲੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਲਾਰਾ ਲਾਇਆ ਜਾਂਦਾ। ਕੀ ਗੱਲ, ਜਿਹੜਾ ਡੀਪੂ ਹੋਲਡਰ ਆ ਪਿੰਡ ਦੇ ਵਿੱਚ, ਉਹਨੂੰ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਲੈਣ ਯੋਗ ਆ, ਜਿਹੜਾ ਨਹੀਂ, ਪਰ ਅਮੀਰਾਂ ਦੇ ਜਿਹੜੇ ਆ ਉਹਨਾਂ ਦੇ ਰਹਿ ਜਾਂਦੇ ਆ। ਹਰ ਵੇਲੇ ਇਹ ਡਾਂਗ ਗਰੀਬਾਂ ਤੇ ਕਿਉਂ ਡਿੱਗਦੀ ਆ? ਤੁਹਾਡੀ ਸਰਕਾਰ 'ਚ ਵੀ ਇਹੋ ਕੁ ਹੋ ਰਿਹਾ।
ਮੇਰੇ ਵੀਰ, ਪਤਾ ਕੀ ਹੈ ਜੀ, ਜਿਹੜੇ ਵੇਖੋ ਜਿਹੜੀ ਆਪਾਂ ਗੱਲ ਕਰੀਏ ਡੀਪੂ ਹੋਲਡਰਾਂ ਦੀ, ਡੀਪੂ ਹੋਲਡਰ ਮੇਰੇ ਵੀਰ ਇਹ ਬੜੀ ਵੱਡੀ ਇਹ ਕੋ ਜਿਹੜਾ ਜਾਂ ਤਾਂ ਕੋਈ ਕਾਨੂੰਨ ਦੇ ਵਿੱਚ ਸੋਧ ਹੋਵੇ, ਕਾਨੂੰਨ 'ਚ ਸੋਧ ਇਹ ਹੋਵੇ ਵੀ ਜਿਹੜੇ ਡੀਪੂ ਬਣੇ ਹੋਏ ਆ, ਡੀਪੂ ਅੱਜ ਕੋਈ aam aadmi party ਨੇ ਡੀਪੂ ਨਹੀਂ ਲੋਕਾਂ ਨੂੰ ਦਿੱਤੇ।
ਹਾਂਜੀ,
ਡੀਪੂ ਮੇਰਾ ਵੀਰ ਜਿਹੜੀਆਂ, ਮੇਰੀ ਗੱਲ ਸੁਣ ਲਓ ਜੀ, ਤੁਸੀਂ ਸਵਾਲ ਸੁਣੋ ਜੀ ਮੇਰਾ, ਤੁਹਾਡਾ ਸਵਾਲ ਹੀ ਮੈਂ ਆ ਰਿਹਾ ਵਾਂ।
ਨਹੀਂ ਸਰ, ਮੇਰਾ ਸਵਾਲ ਹੋਰ ਸੀਗਾ।
ਡੀਪੂ ਹੋਲਡਰ ਜਿਹੜੇ ਪੁਰਾਣੇ, ਭਾਵੇਂ ਕੋਈ ਅਕਾਲੀ ਦਲ 'ਚ ਰਿਹਾ ਸੀ ਚਾਹੇ ਕੋਈ ਕਾਂਗਰਸੀ, ਉਹਨਾਂ ਲੋਕਾਂ ਕੋਲ ਡੀਪੂ ਨੇ।
ਤੇ ਕਿਤੇ ਨਾ ਕਿਤੇ ਇਹ ਵੀ ਮਿਸਟੇਕ ਜਿਹੜੀ ਉਹ ਕਰਦੇ ਆ, ਜਿਹੜੀ ਉਹ ਮਤਲਬ ਜਿਹੜੀ ਜਾਣ ਬੁੱਝ ਕੇ ਵੀ ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ।
ਜਿਹੜਾ ਅਫਸਰ ਕੱਟਦਾ ਜੀ, ਇਹ ਡਿਪੂ ਕਾਰਡ ਕੱਟਦਾ ਜਿਹੜਾ, ਉਹਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਜੇ ਉਹ ਗਲਤ ਕਾਰਡ ਕੱਟੇ ਜਾਂਦੇ ਆ ਤੇ ਉਹਨੂੰ ਉਹਦੇ ਬਣਦੀ ਕਾਰਵਾਈ ਉੱਤੇ ਹੋਣੀ ਚਾਹੀਦੀ।
ਮੈਂ ਉਹ ਵੀ ਗੱਲ ਕਰ ਰਿਹਾ ਵੀਰੇ, ਉਹੀ ਗੱਲ ਕਰ ਰਿਹਾ ਵੀ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਫਿਰ ਜਿਹੜੇ ਅਧਿਕਾਰੀ ਨੇ ਵੀ ਕੱਟੇ, ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਜਿਹੜੀ ਚੀਜ਼ ਅਜੇ ਅੱਜ ਆਪਣੇ ਕੋਲ ਸਾਹਮਣੇ ਆਈ ਹੈ ਗੱਲ, ਇਹ ਇਹਨਾਂ ਨੇ ਆ ਸੁਰ ਸਿੰਘ ਵਾਲੇ ਭੈਣ ਭਰਾ ਬੈਠੇ ਆ, ਜੇ ਆ ਇਹਨਾਂ ਨੇ ਜੇ ਅੱਜ ਕੋਈ ਸਵਾਲ ਦੱਸਿਆ ਤੇ ਆਪਾਂ ਉਹਦੇ ਵਿਰੁੱਧ ਜੇ ਅੱਜ ਗੱਲ ਕੀਤੀ ਤੇ ਇਹਦੀ ਹੁਣ ਕੱਲ ਨੂੰ ਜਾਂ 2-10 ਦਿਨਾਂ 'ਚ ਗੱਲ ਕਰਾਂਗੇ, ਜੇ ਪਹਿਲਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ।
ਬਿਲਕੁਲ।
ਤੇ ਉਹ ਚੀਜ਼ ਦਾ ਮੈਂ ਕੀ ਜਵਾਬ ਦੇ ਸਕਦਾ?